ਓਏ ਭਰਾਵਾ, ਤੋਰ ਲਾ।
ਹੈਂ? ਸੱਚੀ? ਬਾਊ ਜੀ, ਬੱਸ ਸਟੈਂਡ ਦਾ ਹੀ 100 ਰੁਪਏ ਚੱਲਦਾ ਜੀ।
ਉਹ 100 ਰੁਪਏ, 20 ਰੁਪਏ ਲੈ ਲਈ, 100 ਰੁਪਏ ਇੰਨਾ
ਉਹ ਨਹੀਂ ਨਹੀਂ ਬਾਊ ਜੀ, 20 ਰੁਪਏ ਦਾ, 20 ਰੁਪਏ ਦਾ ਸਟੇਸ਼ਨ ਤੇ ਲੈਂਦੇ ਆ ਜੀ। ਇੰਨੀ ਗਰਮੀ ਹੋਈ ਪਈ ਆ, ਟਾਈਮ ਵੀ 10 ਵੱਜ ਗਏ, ਗਾਹਕ ਕੋਈ ਆਇਆ ਨਹੀਂਗਾ, ਬਹੁਤ ਔਖਾ ਹੋਇਆ ਪਿਆ।
ਭਾਈ, ਚੱਲੇਂਗੇ ਸਟੇਸ਼ਨ?
ਹਾਂਜੀ ਬਾਊ ਜੀ, ਕਿੱਥੇ ਆਣਾ?
ਸਟੇਸ਼ਨ ਚੱਲੋਗੇ?
ਹਾਂਜੀ, ਬੈਠੋ, ਬੈਠੋ, ਬੈਠੋ।
ਕਿੰਨੇ ਰੁਪਏ ਸਵਾਰੀ ਹੈ?
20 ਰੁਪਏ ਸਵਾਰੀ, ਬੈਠੋ, ਬੈਠੋ।
ਕਿੰਨਾ ਟਾਈਮ ਲਾਓਗੇ?
ਬਸ ਚੱਲਦੇ ਹਾਂ ਬਾਊ ਜੀ, ਇੱਕ ਸਵਾਰੀ ਹੋਰ ਆਏ, ਫਿਰ ਚੱਲਦੇ ਹਾਂ ਜੀ।
ਚਲੋ ਵੀਰੇ ਯਾਰ, ਟਾਈਮ ਬਹੁਤ ਹੋਇਆ, ਮੈਂ ਨਾ ਟ੍ਰੇਨ ਫੜਨੀ ਹੈ, ਟ੍ਰੇਨ ਦਾ ਟਾਈਮ।
ਚੱਲਦੇ ਬਾਊ ਜੀ, ਚੱਲਦੇ, ਚੱਲਦੇ, ਚੱਲਦੇ। ਚਲੋ, ਇੱਕ ਸਵਾਰੀ ਸਹੀ। ਪਰਮਾਤਮਾ।
ਯਾਰ, ਕਿੰਨਾ ਟਾਈਮ ਹੋ ਗਿਆ ਆਟੋ ਵਾਲੇ ਨੂੰ ਯਾਰ, ਕੋਈ ਆਟੋ ਹੀ ਨਹੀਂ ਆ ਰਿਹਾ। ਮੈਂ ਲੇਟ ਹੋਈ ਜਾਂਦਾ ਕੰਮ ਤੋਂ, ਹੱਦ ਹੋਈ ਪਈ ਆ। ਉਹ
ਹਾਂਜੀ, ਹਾਂਜੀ।
ਉਹ ਯਾਰ, ਬੱਸ ਸਟੈਂਡ ਜਾਣਾ ਗਾ।
ਹਾਂਜੀ ਬਾਊ ਜੀ, ਚੱਲਾਂਗੇ, ਚੱਲਾਂਗੇ, ਬਹਿਓ।
ਕਿੰਨੇ ਪੈਸੇ ਲਏਗਾ?
ਬਾਊ ਜੀ, 100 ਰੁਪਏ ਲੈ।
ਹੈਂ?
100 ਰੁਪਏ ਜੀ।
100 ਰੁਪਏ ਕਾਹਦਾ?
ਬਾਊ ਜੀ, ਬੱਸ ਸਟੈਂਡ ਦਾ ਹੀ 100 ਰੁਪਏ ਚੱਲਦਾ ਜੀ।
ਉਹ 100 ਰੁਪਏ, 20 ਰੁਪਏ ਲੈ ਲਈ, 100 ਰੁਪਏ ਇੰਨਾ।
ਉਹ ਨਹੀਂ ਨਹੀਂ ਬਾਊ ਜੀ, 20 ਰੁਪਏ ਦਾ, 20 ਰੁਪਏ ਦਾ ਸਟੇਸ਼ਨ ਤੇ ਲੈਂਦੇ ਆ ਜੀ।
ਤੇ ਫੇਰ ਕਿੱਡੀ ਗੱਲ ਆ, ਤੇ ਕਲਕੱਤੇ ਤਾਂ ਨਹੀਂ ਜਾਣਾ।
ਉਹ ਬਾਊ ਜੀ, ਇੱਥੋਂ 10 ਕਿਲੋਮੀਟਰ ਪੈਂਦਾ ਜੀ ਬੱਸ ਸਟੈਂਡ ਜੀ।
ਉਹ ਕੋਈ ਗੱਲ ਨਹੀਂ, ਚੱਲ ਲੈ ਲਈ ਤੂੰ 20 ਰੁਪਏ, ਠੀਕ ਹੈ?
ਤੁਸੀਂ 80 ਰੁਪਏ ਦੇ ਦਿਓ, ਬੈਠੋ ਜੀ।
ਉਹ ਨਹੀਂ ਨਹੀਂ, 80 ਤਾਂ ਨਹੀਂ, ਲੈ 20 ਰੁਪਏ ਪਿੱਛੇ ਅਹਿਸਾਨ ਥੋੜ੍ਹਾ ਨਾ ਕਰਾਣਾ ਤੇਰੇ ਤੋਂ।
ਉਹ ਨਹੀਂ ਬਾਊ ਜੀ, ਤੁਸੀਂ
ਤੁਸੀਂ ਨਾ ਫਿਰ ਉਹੀ ਗੱਲ, ਰਿਕਸ਼ੇ ਵਾਲਿਆਂ ਨੇ ਥੋੜੀ ਹਵਾ ਬਾਹਲੀ ਖਰਾਬ ਹੋਈ ਵੀ ਆ।
ਹਵਾ ਬਾਊ ਜੀ, ਪਤਾ ਕੀ ਇਹ ਕਿਹੜਾ ਫ੍ਰੀ ਚੱਲਦਾ ਹੈ, ਖਪਤ ਪਤਾ ਕਿੰਨੀ ਹੈ?
ਚੱਲ ਕੋਈ ਗੱਲ ਨਹੀਂ, ਤੂੰ ਐਂ ਕਰ, ਤੂੰ 30 ਰੁਪਏ ਲੈ ਲਈ, ਠੀਕ ਹੈ?
50 ਦੇ ਦਿਓ ਬਸ, ਬਾਹਲੇ ਨਹੀਂ, ਚਲੋ 50।
ਲੈ ਲਈ ਯਾਰ, 50 ਰੁਪਏ, ਤੂੰ 50 ਰੁਪਏ ਨਾਲ ਕੋਠੀ ਪਾ ਲਈ।
ਬਈ ਕੋਠੀ ਜਲਦੀ ਕਰ। ਬਾਊ ਜੀ, ਪਤਾ ਮਹਿੰਗਾਈ ਕਿੰਨੀ ਹੋਈ ਪਈ ਆ, ਬਹੁਤ ਔਖਾ ਜੀ, ਜਵਾਕ ਪਾਲਣੇ ਬਹੁਤ ਔਖਾ ਜੀ, ਅਸੀਂ ਪਰਿਵਾਰ ਵਾਲੇ ਆ ਜੀ।
ਉਹ ਚੱਲ ਤੋਰ ਲਾ ਯਾਰ ਆਟੋ ਯਾਰ, ਹੁਣ ਕਿੰਨਾ ਟਾਈਮ ਲਾਏਗਾ?
ਚੱਲਦੇ ਆ ਬਾਊ ਜੀ, ਇੱਕ ਅੱਧੀ ਸਵਾਰੀ ਹੋਰ ਲੈ ਕੇ ਦੇਖ ਲਈਏ ਜੀ।
ਉਹ ਸਵਾਰੀਆਂ ਦਾ ਲਾਲਚ ਕਰੀ ਜਾਓ, ਮੇਰਾ ਨੁਕਸਾਨ ਹੋ ਜਾਊਗਾ, ਤੈਨੂੰ ਪਤਾ ਮੇਰੀ ਬੰਬੇ ਮੀਟਿੰਗ ਹੈ ਯਾਰ।
ਉਹ ਬਾਊ ਜੀ, ਮੰਨਦੇ ਤੁਹਾਡੀ ਮੀਟਿੰਗ ਆਈ, ਚੱਲਦੇ ਆ, ਬਸ ਥੋੜਾ ਇੱਕ ਅੱਧੀ ਸਵਾਰੀ ਹੋਇਆ ਨਾ ਮੇਰੇ। ਬਾਊ ਜੀ, ਪਤਾ ਕੀ ਆ, ਇਹ ਮੈਂ ਲਿੱਤਾ ਕਿਸ਼ਤਾਂ ਤੇ।
ਹਾਂ।
ਠੀਕ ਹੈ ਜੀ, ਕਿਸ਼ਤ ਵੀ ਭਰਨੀ ਹੁੰਦੀ ਅਸੀਂ।
ਅੱਛਾ।
ਠੀਕ ਹੈ, ਤੇ
ਇੱਕ ਮਿੰਟ ਯਾਰ, ਇੱਕ ਮਿੰਟ, ਮੈਨੂੰ ਫੋਨ ਆ ਗਿਆ। ਹੈਲੋ, ਹਾਂਜੀ ਬੇਟਾ।
ਜਗ੍ਹਾ ਲੈ ਜਾਣਾ ਬਾਊ ਜੀ।
ਕੀ ਖਾਣਾ? ਫਰੂਟ ਖਾਣੇ ਆ? ਕੋਈ ਗੱਲ ਨਹੀਂ ਬੇਟਾ, ਮੈਂ ਨਾ ਕਿਸੇ ਨੂੰ ਕਹਿ ਕੇ ਪਹੁੰਚਵਾ ਦਿੰਦਾ ਤੁਹਾਡੇ ਕੋਲ। ਮੈਂ ਤਾਂ ਐਕਚੁਅਲੀ ਬਾਹਰ ਸੀਗਾ ਅੱਜ। ਹਾਂ, ਕੋਈ ਗੱਲ ਨਹੀਂ, ਡਰਾਈ ਫਰੂਟ ਵੀ ਪਹੁੰਚਾ ਦਿੰਦਾ ਮੈਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਾਂ, ਕੀ ਕਹਿੰਦਾ ਸੀ ਤੂੰ?
ਹਾਂਜੀ ਬਾਊ ਜੀ, ਮੈਂ ਕਹਿ ਰਿਹਾ ਸੀਗਾ ਜੀ, ਮੈਂ ਨਾ ਕਿਸ਼ਤਾਂ ਲਿੱਤਾ ਹੋਇਆ ਜੀ ਆਟੋ।
ਹਾਂ।
ਠੀਕ ਹੈ, ਕਿਸ਼ਤ ਵੀ ਭਰਨੀ ਹੁੰਦੀ ਹਰ ਮਹੀਨੇ ਦੀ।
ਹਾਂ।
ਠੀਕ ਹੈ, ਬਾਕੀ ਇਹਦਾ ਜੀ ਪਤਾ ਕੀ ਹੈ, ਖਰਚਾ ਬਹੁਤ ਹੈ ਇਹਦਾ ਜੀ।
ਹਾਂ।
ਖਰਚਾ ਕਿਵੇਂ, ਤੁਸੀਂ ਐਂ ਲਾ ਲਓ ਜੀ, ਇਹਦਾ ਘੱਟੋ ਘੱਟ ਮੈਂ ਮਹੀਨੇ ਦਾ ਡੇਲੀ ਦਾ ਹੀ 300-400 ਕਮਾਉਣਾ ਹੈਗਾ।
ਹਾਂ।
ਠੀਕ ਹੈ, ਤੇ 300 ਰੁਪਏ ਤੇ ਬਿਜਲੀ ਖਾ ਜਾਂਦਾ ਜੀ ਇਹ।
ਉਹ 300 ਦੀ ਬਿਜਲੀ ਕਿੱਥੋਂ ਖਾ ਜੂਗਾ ਯਾਰ ਇਹ? ਯਾਰ ਬੇਵਕੂਫ ਬਣਾਈ ਜਾਂਦਾ ਤੂੰ।
ਬਾਊ ਜੀ, 8 ਘੰਟੇ ਚਾਰਜ ਲਾਉਂਦੇ ਸੀ ਇਹਨੂੰ।
ਹਾਂ।
ਠੀਕ ਹੈ, 8 ਘੰਟੇ ਪੂਰਾ।
ਉਹ ਅੱਜ ਕੱਲ ਬਿਜਲੀ ਤਾਂ ਵੈਸੇ ਵੀ ਫ੍ਰੀ ਹੈ। ਜੇ ਤੂੰ ਕਿਰਾਏ ਦੇ ਮਕਾਨ ਤੇ ਵੀ ਰਹਿਣਾ, ਤੈਨੂੰ ਆਏਂ ਤਾਂ ਨਹੀਂ ਅਗਲੇ ਕਹਿੰਦੇ ਹੋਣਗੇ ਵੀ ਇਹਦੇ ਹੀ ਪੈਸੇ ਭਰੀ ਚੱਲ।
ਬਾਊ ਜੀ, ਉਹਨਾਂ ਨੇ ਸਬ ਮੀਟਰ ਲਾ ਰੱਖਿਆ ਜੀ, ਉਹ ਯੂਨਿਟਾਂ ਦੇਖ ਕੇ ਕਹਿੰਦੇ ਇੰਨੇ ਪੈਸੇ ਹੋ ਗਏ ਤੇਰੇ।
ਉਹ ਇਹ ਤਾਂ ਤੁਹਾਡੇ ਨਾਲ ਸਾਰੇ ਬਹਾਨੇ ਹੁੰਦੇ ਆ ਪੈਸਾ ਕਮਾਉਣ ਦੇ, ਠੀਕ ਹੈ? ਤੁਸੀਂ ਐਂ ਕਰਦੇ ਬਸ, ਗਰੀਬ ਬੰਦਾ ਅਮੀਰ ਬੰਦਾ ਤੁਸੀਂ ਦੇਖਦੇ ਨਹੀਂ, ਮਾੜਾ ਜਿਹਾ ਮੂੰਹ ਪੋਲਾ ਕਰ ਲੈਂਦੇ ਹੋ, ਅਗਲੇ ਤੋਂ ਜਿੰਨੇ ਮੰਗਦੇ ਹੋ ਕਹਿੰਦੇ ਅਗਲਾ ਦੇ ਦੇ।
ਬਾਨੇ
ਉਹ ਸਾਰਾ ਜਾਣਦਾ ਮੈਂ ਤੁਹਾਨੂੰ ਓਏ।
ਉਹ ਨਹੀਂ ਬਾਊ ਜੀ, ਤੁਸੀਂ ਤਾਂ ਐਂ ਕਹਿੰਦੇ ਹੋ ਵੀ ਮੂੰਹ ਦੇਖ ਮੂੰਹ ਬਣਾ ਲੈਂਦੇ ਆ, ਮੂੰਹ ਥੋੜ੍ਹਾ ਨਾ ਬਣਾਉਂਦੇ ਸੀ।
ਉਹ ਚੱਲ ਯਾਰ, ਤੂੰ ਦਿਮਾਗ ਨਾ ਖਰਾਬ ਕਰ, ਹੋਰ ਦੇਖ ਸਵਾਰੀ ਕੋਈ ਆਉਂਦੀ ਹੈ, ਠੀਕ ਹੈ, ਨਹੀਂ ਤਾਂ ਚੱਲ।
ਬਸ ਚੱਲਦੇ ਹੀ ਬਸ, ਕੋਈ ਸਵਾਰੀ ਆ ਜਾਂਦੀ ਹੈ। Station, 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 bus stand, bus stand, bus stand.
ਉਹ ਯਾਰ ਤੂੰ ਲੇਟ ਕਰਾਈ ਜਾਂਦਾ ਯਾਰ, ਮੇਰੀ ਮੀਟਿੰਗ ਆ ਹਜੇ, ਮੈਂ ਦਿੱਲੀ ਜਾ ਕੇ ਫਲਾਈਟ ਫੜਨੀ ਆਪਣੀ ਯਾਰ।
ਬਾਬਾ ਚੱਲਦੇ ਬਸ, ਇੱਕ ਸਵਾਰੀ ਹੁਣੇ ਆ ਜਾਂਦੀ ਬਸ, ਫਿਰ ਚੱਲਦੇ ਬਸ।
ਉਹ ਯਾਰ ਤੂੰ ਲੇਟ ਕਰਾਏਂਗਾ ਯਾਰ ਮੈਨੂੰ ਯਾਰ।
चलो भैया जल्दी चलो, स्टेशन पे जाना है, मेरी ट्रेन का टाइम हो रहा है।
ਚੱਲਦੇ ਆ, ਚੱਲਦੇ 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 ਬਸ ਚੱਲਦੇ।
ਉਹ ਯਾਰ ਇਹਨੇ ਵੀ ਜਾਣਾ, ਤੂੰ ਹੀ ਯਾਰ ਖਰਾਬ ਕਰੀ ਜਾਂਦਾ ਯਾਰ ਤੂੰ ਯਾਰ। ਖੜ ਜਾ ਇੱਕ ਮਿੰਟ।
Station, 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 bus stand, bus stand, station ਵਾਲੇ, ਬੱਸ ਸਟੈਂਡ ਵਾਲੇ।
ਉਹ ਯਾਰ ਫੇਰ ਫੋਨ ਆ ਗਿਆ। ਹੈਲੋ ਹੈਲੋ, ਹਾਂ ਅੱਜ ਹੈ ਰਿਜ਼ਲਟ? ਉਹ ਯਾਰ ਤੂੰ ਦੇਖ ਲੈ ਯਾਰ, ਮੈਨੂੰ ਨਹੀਂ ਪਤਾ ਤੂੰ ਇਹਦਾ ਰਿਜ਼ਲਟ ਕੀ ਵਧੀਆ ਹੋਣਾ ਹੈਗਾ, ਇੰਨੇ ਮਹਿੰਗੇ ਸਕੂਲ ਦੇ ਵਿੱਚ ਲਾਇਆ ਹੈਗਾ, ਇੰਨਾ ਵਧੀਆ ਪੜਾਇਆ ਇਹਨੂੰ, ਵਧੀਆ ਹੋਊਗਾ ਰਿਜ਼ਲਟ, ਟੈਨਸ਼ਨ ਨਾ ਲਿਆ ਕਰ ਤੂੰ ਐ ਮਾੜੀ ਮਾੜੀ ਗੱਲ। ਹਾਂ ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ, ਠੀਕ ਹੈ। ਹਾਂ ਮੈਨੂੰ ਪਤਾ ਯਾਰ, ਪਤਾ ਮੈਨੂੰ, ਦਿਮਾਗ ਨਾ ਖਾਇਆ ਕਰ। ਲਾਸਟ ਫੀਸ ਭਰੀ ਤਾਂ ਹੈ ਯਾਰ, ਲਾਸਟ ਫੀਸ ਕਦੋਂ ਨਹੀਂ ਭਰੀ ਆਪਾਂ? ਕੋਈ ਗੱਲ ਨਹੀਂ, ਤੂੰ ਤੇ ਮੇਰੇ ਕੋਲ ਪਿਆ ਹੈਗਾ 50,000 ਰੁਪਏ, ਤੂੰ ਦੇ ਕੇ ਤੇ ਕਿਹੜਾ ਦੇ ਆ ਟੀਚਰ ਨੂੰ। ਟਿਊਸ਼ਨ ਫੀਸ ਤਾਂ ਸਾਡੀ ਓਕੇ ਭਰਤੀ ਸੀ ਆਪਾਂ। ਹਾਂ ਬਸ ਠੀਕ ਹੈ, ਕੋਈ ਗੱਲ ਨਹੀਂ, ਠੀਕ ਹੈ।
ਜਵਾਕਾਂ ਦੀ ਫੀਸ ਭਰਨੀ ਬਹੁਤ ਔਖੀ ਹੈ ਜੀ। ਹਾਂ, ਜਵਾਕਾਂ ਦੀ ਫੀਸ। ਇੱਕ ਫੋਨ ਆ ਗਿਆ ਜੀ, ਇੱਕ ਮਿੰਟ, ਫੋਨ ਆ ਗਿਆ।
ਕੀ ਜਵਾਕਾਂ ਦੀ ਫੀਸ ਲਾ ਰੱਖੀ ਹੈ ਯਾਰ ਤੂੰ? ਮੇਰੀ ਰੀਸ ਕਰਦਾ ਤੂੰ ਮੇਰੀ?
ਨਹੀਂ ਬਾਊ ਜੀ, ਮੈਂ ਤਾਂ ਗੱਲ ਕਰਦਾ ਜੀ, ਫੀਸ ਬਹੁਤ ਭਰਨੀ, ਜਵਾਕ ਪੜ੍ਹਨੇ ਬਹੁਤ ਔਖੇ ਹੈ ਜੀ।
ਉਹ ਜਵਾਕ ਆਏ ਨਹੀਂ ਪੜਾਏ ਜਾਂਦੇ ਕਾਕਾ।
ਹੈਲੋ, ਹਾਂਜੀ ਪੁੱਤ। ਹਾਂ ਪੁੱਤ, ਰਾਸ਼ਨ ਖਤਮ ਹੋ ਗਿਆ? ਹਾਂ, ਕੋਈ ਨਹੀਂ, ਕੋਈ ਨਹੀਂ ਪੁੱਤ, ਮੈਂ ਲਿਆਉਂਗਾ।
ਰਾਸ਼ਨ ਦੀ ਪਈ ਆ, ਮੈਂ ਲੇਟ ਹੋਈ ਜਾਂਦਾ ਯਾਰ। ਇਹਨੂੰ ਕਹਿ ਯਾਰ ਮਾੜਾ ਜਿਹਾ ਜਲਦੀ ਕਰੂਗਾ।
ਹਾਂ, ਤੂੰ ਟੈਨਸ਼ਨ ਲੈ ਪੁੱਤ।
चल भाई यार, चल यार, बहुत टाइम हो गया, जल्दी कर।
ਹਾਂ, ਚੱਲਦੇ ਹੀ ਚੱਲਦੇ ਹਾਂ। ਹਾਂ ਪੁੱਤ, ਕੋਈ ਨਹੀਂ, ਰਾਸ਼ਨ ਮੈਂ ਲਿਆਉਂਗਾ। ਤੇ ਹਾਂ ਸੱਚ ਪੁੱਤ, ਉਹ ਮੈਂ ਕਹਿੰਦਾ ਸੀਗਾ, ਤੇਰਾ ਰਿਜ਼ਲਟ ਸੀ ਬੇਟਾ ਅੱਜ, ਤੇ ਰਿਜ਼ਲਟ ਆਇਆ ਨਹੀਂ ਜੇ? ਅੱਛਾ,
ਇਹ ਟਾਈਮ ਲਾਊਗਾ ਯਾਰ, ਮੇਰੀ ਗੱਡੀ ਦਾ ਟਾਈਮ।
ਹੋਰ ਯਾਰ ਮੇਰਾ ਤਾਂ ਆਪ ਯਾਰ।
ਬਸ ਚੱਲਦੇ ਹਾਂ ਬਾਊ, ਚੱਲਦੇ ਹਾਂ।
ਚੱਲ ਯਾਰ ਆਪਾਂ ਉੱਤਰ ਕੇ ਕਿਸੇ ਹੋਰ ਦੇਖਦੇ
ਚੱਲ ਚੱਲ ਚੱਲ, ਬੈਠੋ ਬਾਈ, ਬੈਠੋ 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 ਬੈਠੋ। ਚੱਲ ਬੇਟਾ, ਮੈਂ ਤੈਨੂੰ ਬਾਅਦ ਚ ਕਰਦਾ, ਠੀਕ ਆ? ਮੈਨੂੰ ਜਦੋਂ ਰਿਜ਼ਲਟ ਆਇਆ ਮੈਨੂੰ ਫੋਨ ਕਰਦੀ।
ਇਹ ਪੜਾਉਣਗੇ ਜਵਾਕ
ਠੀਕ ਹੈ ਬੇਟਾ, ਠੀਕ ਹੈ, ਠੀਕ ਹੈ ਬੇਟਾ। ਉਹ ਬਾਊ ਜੀ ਮੇਰੀ,
ਮਾਰੀ ਜਾਂਦੇ। ਓਏ ਜਵਾਕ ਪੜਾਉਣੇ ਐ ਸੌਖੇ ਨਹੀਂ ਹੁੰਦੇ ਕਾਕਾ, ਮੇਰੀ ਗੱਲ ਸੁਣ। ਚੰਗਾ ਏਸੀ ਚਾਹੀਦਾ ਹੁੰਦਾ ਜਵਾਕਾਂ ਨੂੰ, ਨਾਲੇ ਜਿਹੜੇ ਸਕੂਲਾਂ ਦੇ ਵਿੱਚ ਪੜ੍ਹਦੇ ਆ, ਸਰਕਾਰੀ ਸਕੂਲਾਂ ਦੇ ਵਿੱਚ ਜਵਾਕ ਨਹੀਂ ਪਾਸ ਹੁੰਦੇ, ਕਨਵੈਂਟਾਂ 'ਚ ਪੜਾਉਣੇ ਪੈਂਦੇ ਜਵਾਕ।
ਉਹ ਬਾਊ ਜੀ ਚਲੋ ਐਂ ਚੱਲ ਦੱਸ।
ਨਾਲੇ ਜਵਾਕ ਨੂੰ ਪੜ੍ਹ ਕੇ ਨਾਲ ਮੁੜ ਕੇ ਉਹਨਾਂ ਨੂੰ ਫੀਸਾਂ ਜਿਹੜੀ ਟਿਊਸ਼ਨ ਉਹਨਾਂ ਦੀ ਫੀਸਾਂ ਹੁੰਦੀਆਂ ਗੀਆਂ।
ਬਾਊ ਜੀ, ਮੈਂ ਮੰਨਦਾ ਜੀ, ਅਸੀਂ ਤਾਂ ਗਰੀਬ ਬੰਦੇ ਆ ਜੀ, ਅਸੀਂ ਤਾਂ ਸਰਕਾਰੀ ਸਕੂਲ ਚ ਲਾਇਆ ਬੱਚਾ।
ਐਂ ਤੁਹਾਡੇ ਜਵਾਕ ਡੀਸੀ ਲੱਗਣਗੇ? ਚੱਲ ਯਾਰ ਤੂੰ ਚਲਾ ਯਾਰ।
ਚੱਲਦੇ ਬਾਊ ਜੀ, ਚੱਲਦੇ।
चल चल चल।
ਹੋਰ ਯਾਰ ਲੇਟ ਕਰਾਤਾ ਯਾਰ ਇਹਨੇ ਯਾਰ।
ਇਹਨੂੰ ਕੀ ਹੋ ਗਿਆ ਹੁਣ?
ਓ ਯਾਰ ਤੋਰ ਲਾ ਯਾਰ ਇਹਨੂੰ ਯਾਰ, ਕੀ ਡਰਾਮਾ ਬਣਾ ਰੱਖਿਆ ਤੂੰ ਯਾਰ, ਮੈਂ ਲੇਟ ਹੋਈ ਜਾਂਦਾ ਗਾ।
ਉਹ ਬਾਊ ਚੱਲਦੇ, ਉਹ ਸਟਾਰਟ ਨਹੀਂ ਹੋ ਰਿਹਾ, ਇੱਕ ਮਿੰਟ ਜੀ।
ਉਹ ਸਟਾਰਟ ਨਹੀਂ ਹੋ ਰਿਹਾ ਤਾਂ ਪਹਿਲਾਂ ਇਹਨੂੰ ਚੈੱਕ ਨਹੀਂ ਕੀਤਾ ਇਹਨਾਂ ਤੇਥੋਂ?
ਉਹ ਚੈੱਕ ਤਾਂ ਕੀਤਾ ਜੀ ਬਾਊ ਜੀ, ਉਹ ਨਾ ਕੋਈ ਪ੍ਰੋਬਲਮ ਆ ਗਈ ਲੱਗਦਾ।
ਕੀ ਪ੍ਰੋਬਲਮ ਆ ਗਈ ਯਾਰ? ਉਹ ਚਾਹੀਦਾ ਲੈ ਲਓ ਯਾਰ ਤੁਸੀਂ ਯਾਰ।
ਅੱਜ ਦਿਨ ਹੀ ਮਾੜਾ ਚੜਿਆ।
ਦੇਖ ਲੈ ਬਾਊ, ਕੀ ਹੋ ਗਿਆ ਇਹਨੂੰ।
ਹੋਰ ਯਾਰ ਉਹੀ ਲੇਟ ਕਰਾਈ ਜਾਂਦਾ ਯਾਰ ਇਹ ਯਾਰ। ਇਹਦਾ ਨਾ ਨਾ ਭੇਜ
ਆਏ ਕਰੋ, ਪੁੱਛ ਸੱਚ ਦੇਖ ਲੈ ਇਹਦੀ ਕੋਈ।
ਨਾ ਭੇਜਣ ਵਾਲੇ ਬਹਾਨੇ ਆ ਸਾਰੇ ਤੁਹਾਡੇ ਯਾਰ ਵੀ ਤੁਸੀਂ ਬਸ ਉਹੀ ਗੱਲ। ਓਏ ਯਾਰ।
ਉਹ ਬਾਊ ਜੀ ਬਸ ਚੱਲਦੇ ਆ, ਬਸ ਯਾਰ ਹੁਣ ਸਟਾਰਟ ਕਰ ਲੈਣੇ ਜੀ।
ਹੈਲੋ ਹੈਲੋ, ਹਾਂ।
ਇਹ ਕੀ ਹੋ ਗਿਆ ਯਾਰ, ਚੱਲਦਾ ਕਿਉਂ ਨਹੀਂ ਬਾਈ?
ਅੱਛਾ, ਰਿਜ਼ਲਟ ਆ ਗਿਆ, ਠੀਕ ਹੈ ਠੀਕ ਹੈ ਠੀਕ ਹੈ। ਕਿੰਨੇ ਆ ਗਏ? ਚੱਲ ਕੋਈ ਗੱਲ ਨਹੀਂ, ਪਾਸ ਹੋ ਗਿਆ। ਕੋਈ ਗੱਲ ਨਹੀਂ, ਪੈਸੇ ਦੇ ਕੇ ਮਾੜਾ ਮੋਟਾ ਢਕਾ ਲਾਂਗੇ, ਆਪਾਂ ਨੂੰ ਕਿਹੜਾ ਪੈਸੇ ਦੀ ਕਮੀ ਹੈ ਯਾਰ। ਉਹ ਟੈਨਸ਼ਨ ਨਹੀਂ ਲਈਦੀ ਹੁੰਦੀ, ਪਾਸ ਹੋ ਗਿਆ ਬਹੁਤ ਆ, ਜੇ ਨਾ ਵੀ ਹੁੰਦਾ ਤਾਂ ਕਰਵਾ ਦਿੰਦੇ ਵੀ ਠੀਕ ਆ। ਉਹ ਕੋਈ ਗੱਲ ਨਹੀਂ, ਠੀਕ ਹੈ ਠੀਕ ਹੈ।
ਫੋਨ ਆ ਗਿਆ।
ਲੈ ਦੇਖ ਲੈ ਯਾਰ, ਇੰਨੇ ਪੈਸੇ ਲਾ ਲਾ ਕੇ।
ਹੁਣ ਕਿੱਦਾਂ ਫੋਨ ਆ ਗਿਆ?
ਠੀਕ ਹੈ, ਬਹੁਤ ਮਹਿੰਗੀ ਹੈ ਤੇ ਭੈਣ ਦਾ ਪਰਸੈਂਟ 60 ਲੈ ਕੇ ਆਇਆ ਹੈਗਾ।
ਬਹੁਤ ਮਹਿੰਗੀ ਹੈ ਬਾਈ ਪੜ੍ਹਾਈ ਬਹੁਤ। ਅੱਛਾ,
ਹੋਰ ਯਾਰ ਚੱਲ ਕੋਈ ਗੱਲ ਨਹੀਂ, ਆਪਾਂ ਨੂੰ ਕੀ ਫਰਕ ਪੈਂਦਾ।
ਕੋਈ ਗੱਲ ਨੀ, ਪੜ੍ਹਾਈ ਹੋਈ ਵੀ ਬਹੁਤ ਔਖੀ।
ਹੈਲੋ।
ਪੜ੍ਹਾਈ ਤਾਂ ਹੈਗੀ ਓਕੇ।
ਹਾਂ ਪੁੱਤ।
ਓਏ ਭਰਾਵਾ ਤੋਰ ਲਾ।
ਹੈ ਸੱਚੀ ਸੱਚੀ ਪੁੱਤ, ਮੈਂ ਹੁਣੀ ਆ ਗਿਆ ਪੁੱਤ ਤੇਰੇ ਕੋਲ, ਹੁਣੀ ਆ ਗਿਆ।
ਉਹ ਕੀ ਹੋ ਗਿਆ ਤੈਨੂੰ?
ਬਾਊ ਜੀ।
ਹਾਂ।
ਮੇਰੀ ਕੁੜੀ ਨੇ ਪੂਰੇ punjab ਦੇ ਵਿੱਚ ਟੌਪ ਕੀਤਾ, ਪੂਰੇ punjab ਦੇ ਫਸਟ ਆਈ ਹੈ।
ਹਾਂ। ਪਤਾ ਨਹੀਂ ਯਾਰ ਕਿਵੇਂ ਇਹਨਾਂ ਦੇ ਜਵਾਕ ਫਸਟ ਆ ਜਾਂਦੇ ਤੇ ਅਸੀਂ ਇੰਨੇ ਪੜ੍ਹਾਏ।
ਦਿਖਾਇਓ ਬਾਊ ਜੀ, ਫੋਟੋ ਦਿਖਾਇਓ ਜਦੋਂ ਤੁਸੀਂ ਗੱਲ ਕਰਦੇ ਸੀ।
ਖੜ ਜਾ ਯਾਰ, ਮੈਂ ਦੇਖਦਾ। ਆ ਲੈ, ਫਸਟ ਆਈ ਹੈ। ਕੌਣ ਆ ਇਹ?
ਇਹ ਤਾਂ ਮੇਰੀ ਕੁੜੀ ਹੈ।
ਹੈ?
ਇਹ ਤਾਂ ਮੇਰੀ ਕੁੜੀ ਹੈ, ਪੂਰੇ punjab ਦੇ ਵੀ ਫਸਟ ਆਈ ਹੈ।
ਹੱਦ ਹੋਈ ਵੀ ਆ ਯਾਰ ਸਾਡੇ ਯਾਰ ਪਤਾ ਨਹੀਂ ਯਾਰ ਕਿਵੇਂ ਹਨਾ ਇਹਨਾਂ ਦੇ ਜਵਾਕ, ਅਸੀਂ ਇੰਨੇ ਪੈਸੇ ਲਾਉਂਦੇ ਆ, ਭਰਦੇ ਆ, ਠੀਕ ਹੈ, ਪਤਾ ਨਹੀਂ ਯਾਰ ਇੰਨੇ ਏਸੀਆਂ ਦੇ ਵਿੱਚ ਜਵਾਕਾਂ ਨੂੰ ਪੜਾਉਂਦੇ ਆ, ਚੰਗੇ ਗੱਡੀਆਂ ਤੇ ਉਹਨਾਂ ਨੂੰ ਟਿਊਸ਼ਨ ਭੇਜਦੇ ਆ, ਸਾਰਾ ਕੁਝ ਇੰਨਾ ਖਰਚਾ ਕਰਦੇ ਆ।
ਬਾਊ ਮਾਲਕਾ, ਧੰਨਵਾਦ ਮਾਲਕਾ ਤੇਰਾ ਧੰਨਵਾਦ।
ਅਸੀਂ ਸਾਡੇ ਜਵਾਕਾਂ ਨੰਬਰ ਨਹੀਂ ਆਉਂਦੇ, ਇਹਨਾਂ ਦੇ ਗਰੀਬਾਂ ਦੇ ਪਤਾ ਨਹੀਂ ਕਿਵੇਂ ਨੰਬਰ ਆ ਜਾਂਦੇ ਆ।
ਬਾਊ ਜੀ, ਤੁਹਾਨੂੰ ਇੱਕ ਗੱਲ ਕਹਾਂ, ਗੁੱਸਾ ਨਾ ਕਰਿਓ।
ਹਾਂ ਦੱਸ।
ਜ਼ਰੂਰੀ ਨਹੀਂਗਾ ਅਮੀਰਾਂ ਦੇ ਬੱਚੇ ਹੀ ਪਾਸ ਫਸਟ ਆਉਂਦੇ ਆ, ਗਰੀਬਾਂ ਦੇ ਵੀ ਆਉਂਦੇ ਆ।
ਹਾਂ
ਜ਼ਰੂਰੀ ਨਹੀਂਗਾ ਤੁਹਾਡੇ ਬਾਊ ਜੀ ਤੁਹਾਡੇ ਘਰ ਇਨਵਰਟਰ ਲੱਗਿਆ ਹੈ, ਏਸੀ ਲੱਗੇ ਆ, ਸਾਡੇ ਗਰੀਬਾਂ ਦੇ ਘਰੇ ਕੁਝ ਵੀ ਨਹੀਂਗਾ। ਜੇ ਸਾਡੇ ਘਰੇ ਲਾਈਟ ਵੀ ਚਲੀ ਜਾਂਦੀ ਹੈ ਨਾ, ਤੇ ਮੇਰੇ ਬੱਚੇ ਦੀਵਾ ਲਗਾ ਕੇ ਫਿਰ ਪੜ੍ਹਦੇ ਆ।
ਯਾਰ ਤੇਰੀ ਨਾ ਆਹ ਗੱਲ ਨੇ ਨਾ ਮੇਰੀਆਂ ਯਾਰ ਅੱਜ ਅੱਖਾਂ ਖੋਲਤੀਆਂ ਯਾਰ। ਮੈਂ ਸੋਚਦਾ ਹੁੰਦਾ ਸੀਗਾ ਕਿ ਸਾਡੇ ਅਮੀਰਾਂ ਦੇ ਹੀ ਜਵਾਕ ਇਕੱਲੇ ਹੁੰਦੇ ਨੇ ਜਿਹੜੇ ਯਾਰ ਵੀ ਇੰਨੇ ਇੰਨੇ ਮਹਿੰਗੇ ਸਕੂਲਾਂ ਦੇ ਵਿੱਚ ਅਸੀਂ ਪੜ੍ਹਾਉਂਦੇ ਆ, ਵੀ ਇਹੀ ਕੁਝ ਦੇਸ਼ ਵਾਸਤੇ ਕਰਦੇ।
ਹਾਂਜੀ,
ਪਰ ਮੈਂ ਅੱਜ ਯਾਰ ਮੈਂ ਤੇਰੇ ਤੋਂ ਇੱਕ ਸਬਕ ਲਿੱਤਾਗਾ ਵੀ ਯਾਰ ਤੁਹਾਡੇ ਯਾਰ ਵੀ ਗਰੀਬਾਂ ਦੇ ਜਵਾਕ ਵੀ ਅੱਜ ਕੱਲ੍ਹ ਯਾਰ ਵੀ ਬਹੁਤ ਪੜ੍ਹਦੇ, ਬਹੁਤ ਮਿਹਨਤ ਕਰਦੇ। ਜਾ ਯਾਰ, ਜਿਉਂਦਾ ਵਸਦਾ ਰਹਿ ਯਾਰ।
ਸ਼ੁਕਰੀਆ ਬਾਊ ਜੀ।
ਕੋਈ ਗੱਲ ਨਹੀਂ, ਤੂੰ 100 ਰੁਪਇਆ ਮੰਗਿਆ ਨਾ, ਮੈਂ ਤੈਨੂੰ 200 ਰੁਪਇਆ ਦਊਂਗਾ।
ਹਾਂਜੀ ਬਾਊ ਜੀ, ਮੈਂ ਕੁੜੀ ਵਾਸਤੇ ਡੱਬਾ ਲੈ ਕੇ ਆਣਾ ਜਵਾਕ ਤੇ।
ਚੱਲ ਯਾਰ, ਮੈਂ ਡੱਬਾ ਤੈਨੂੰ ਕੋਈ ਗੱਲ ਨਹੀਂ, ਤੂੰ ਡੱਬਾ ਤੈਨੂੰ ਮੈਂ।
ਡੱਬਾ ਤੈਨੂੰ ਅਸੀਂ ਆਪਦੇ ਕੋਲੋਂ ਦੇਵਾਂਗੇ ਬਾਈ ਯਾਰ, ਮਿਹਨਤ ਕਰ।
ਠੀਕ ਹੈ ਬਾਊ ਜੀ, ਠੀਕ ਹੈ। ਲੈ ਵੀ ਸਟਾਰਟ ਹੋ ਗਿਆ। ਵਾਹ ਮੇਰੇ ਪਰਮਾਤਮਾ।